ਦਿਨ ਬ ਦਿਨ ਕਸਬਾ ਹਰੀਕੇ ਇਲਾਕੇ 'ਚ ਲੁੱਟ ਦੀਆਂ ਵਾਰਦਾਤਾਂ ਥੰਮਣ ਦਾ ਨਾਮ ਨਹੀਂ ਲੈ ਰਹੀਆਂ। ਇਸੀ ਕੜੀ ਵਿੱਚ ਬੀਤੀ ਰਾਤ ਨੈਸ਼ਨਲ ਹਾਈਵੇ ਚੁਰੰਜਾ ਹਰੀਕੇ ਬਾਈਪਾਸ ਤੇ ਕਸਬਾ ਹਰੀਕੇ 'ਚ ਹਥਿਆਰਬੰਦ ਲੁਟੇਰਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਛੇ ਲੁਟੇਰਿਆਂ ਨੇ ਇੱਕ ਪਰਿਵਾਰ ਨੂੰ ਚਾਰ ਘੰਟੇ ਤੱਕ ਬੰਧਕ ਬਣਾ ਕੇ ਰੱਖਿਆ ਅਤੇ ਇੱਕ ਲੱਖ ਦੀ ਨਕਦ ਦੀ ਲੁੱਟ ਕੀਤੀ।
ਦਾ ਕੀ ਨਾਂ ਕੀ ਤੁਹਾਡਾ?
ਪ੍ਰਕਾਸ਼ ਕੌਰ।
ਤੇ ਪਿੰਡ ਕਿਹੜਾ ਆ?
ਹਰੀਕੇ।
ਤੇ ਕੀ ਗੱਲ ਹੋਈ ਜਿਸ ਤਰ੍ਹਾਂ ਪਿਸਤੌਲ ਦੀ ਨੋਕ ਤੇ ਤੁਹਾਨੂੰ ਇਸੇ ਲੁੱਟ ਦੀ ਵਾਰਦਾਤ ਕੀਤੀ ਗਈ? ਕੀ?
ਅਸੀਂ ਪੁੱਤ ਦੋਵੇਂ ਰਹਿੰਦੇ ਹਾਂ ਘਰ।
ਹੂੰ।
ਤੇ ਉਹ ਆਏ ਨੇ, ਮੈਂ ਪੁੱਤ ਬੂਹਾ ਲਾਇਆ। ਮੈਨੂੰ ਇਹ ਇਹ ਕੱਲ ਰਾਤ ਦੀ।
ਕਿੱਦਣ ਦੀ ਗੱਲ ਹੈ, ਕਿੱਦਣ ਦੀ ਆ? ਕਿੰਨਾ ਕੁ ਟਾਈਮ ਸੀ?
ਦਸ ਬਾਰਾਂ ਦਾ ਟਾਈਮ ਹੈਗਾ ਸੀ ਪੁੱਤ, ਕੋਈ ਦੋ ਚਾਰ ਮਿੰਟਾਂ ਦਾ ਫਰਕ ਹੋਊਗਾ ਉਧਰ ਉਧਰ ਹੀ।
ਫਿਰ? ਹਾਂਜੀ।
ਤੇ ਪੁੱਤ ਬਾਬੇ ਬੋਲਦੇ ਜਦੋਂ ਉਹ ਗਏ, ਇੰਨਾ ਚਿਰ ਉਹ ਸਾਡੇ ਘਰ ਰਹੇ।
ਹੂੰ। ਤੁਹਾਨੂੰ ਬੰਧਕ ਬਣਾ ਕੇ ਰੱਖਿਆ ਉਹਨਾਂ ਨੇ?
ਉਹਨਾਂ ਨੇ ਪੁੱਤ ਸਾਨੂੰ ਐ ਮੰਜੇ ਦੇ ਉੱਤੇ ਅਸੀਂ ਇਸ ਤਰ੍ਹਾਂ ਬੈਠੇ ਆ, ਇੱਕ ਨੇ ਮੇਰੇ ਐ ਰੱਖ ਛੱਡੀ ਆ।
ਹੂੰ। ਕੀ ਰੱਖਿਆ ਕੀ ਸੀ?
ਪਿਸਤੌਲ ਪੁੱਤ।
ਅੱਛਾ ਜੀ।
ਇੱਕ ਇਹਨਾਂ ਦੇ ਰੱਖ ਛੱਡਿਆ, ਅੱਡ ਅੱਡ ਡੰਡੇ ਉਹਨਾਂ ਦੇ ਹੱਥ 'ਚ ਉਹ ਆਏ ਉਹਨਾਂ ਨੇ ਰੱਖੇ।
ਕਿੰਨੇ ਜਾਣੇ ਸੀ ਟੋਟਲ ਉਹ?
ਉਹ ਟੋਟਲ ਛੇ ਜਾਣੇ ਸੀ।
ਅੱਛਾ ਜੀ। ਕਿੰਨੇ ਕੁ ਚਿਰ ਤੁਹਾਨੂੰ ਬੰਧਕ ਬਣਾ ਛੱਡਿਆ ਉਹਨਾਂ ਨੇ?
ਉਹ ਪੁੱਤ ਚਾਰ ਵਜੇ ਜਦੋਂ ਬਾਬੇ ਬੋਲੇ ਉਦੋਂ ਗਏ ਤਾਂ ਮੁੜ ਕੇ ਅਸੀਂ ਉੱਥੇ ਹਿੱਲੇ?
ਠੀਕ ਹੈ।
ਸਾਨੂੰ ਤਾਂ ਉਹਨਾਂ ਹਿੱਲਣ ਹੀ ਨਹੀਂ ਨਾ ਦਿੱਤਾ।
ਤੇ ਕਿਹੜੀ ਕਿਹੜੀ ਚੀਜ਼ ਤੁਹਾਡੇ ਘਰੋਂ ਲੈ ਗਏ ਉਹ?
ਸਾਡੇ ਘਰੋਂ ਪੁੱਤ ਘਿਓਆਂ ਤਾਂ ਹੀ ਲੈ ਗਏ, ਖੰਡ ਤਾਂ ਹੀ ਲੈ ਗਏ, ਦਾਲਾਂ ਲੈ ਗਏ, ਸਾਬਣ ਤਾਂ ਹੀ ਲੈ ਗਏ।
ਹੂੰ।
ਪੁੱਤ ਕੋਈ ਉਹਨਾਂ ਭਾਂਡਾ ਨਹੀਂ ਛੱਡਿਆ, ਕੋਈ ਉਹਨਾਂ ਨੇ ਲੀੜਾ ਨਹੀਂ ਗਾ ਛੱਡਿਆ।
ਪੈਸੇ ਕਿੰਨੇ ਖੜੇ ਉਹਨਾਂ ਨੇ?
ਪੈਸੇ ਲੱਖ ਰੁਪਈਆ ਖੜਿਆ।
ਕੁਛ?
ਮੈਂ ਅੱਸੀ ਹਜ਼ਾਰ ਰੁਪਈਆ ਠੇਕੇ ਦਾ ਆਪਦੀ ਪ- ਜ਼ਮੀਨ ਦਾ ਲਿਆ ਸੀ ਤੇ ਵੀਹ ਹਜ਼ਾਰ ਰੁਪਈਆ ਮੈਂ ਆੜ੍ਹਤੀਏ ਤੋਂ ਲਿਆ, ਬਾਸਮਤੀ ਅਸੀਂ ਪੁੱਤ ਵੇਚੀ ਸੀ, ਲੱਖ ਰੁਪਈਆ।
ਹਾਂਜੀ।
ਤੇ ਦੋ ਪੁੱਤ ਮੋਬਾਈਲ ਟੱਚ, ਸਾਡੇ ਟੱਚ ਮੋਬਾਈਲ ਸੀ, ਬਾਹਰੋਂ ਮੈਨੂੰ ਆਏ ਤੇ ਪੁੱਤ ਮੈਂ ਨਹੀਂ ਸੀ ਅਜੇ ਚਲਾਏ, ਉਸ ਤਰ੍ਹਾਂ ਪਏ ਉਹਨਾਂ 'ਚ, ਮੈਂ ਛਿਮ ਨਹੀਂ ਸੀ ਅਜੇ ਪਾਈ।
ਤੇ ਕੋਈ ਕੋਈ ਪਛਾਣਨ ਚ ਆਏ ਕੌਣ ਆ?
ਮੇਰੇ ਨਹੀਂ ਪੁੱਤ ਪਛਾਣਨ ਚ ਆਏ, ਮੈਨੂੰ ਤਾਂ ਪੁੱਤ ਦਿਸਣੋਂ ਹੀ ਹਟ ਗਿਆ, ਮੂੰਹ ਬੱਧੇ ਉਹਨਾਂ ਨੇ।
ਮੂੰਹ ਢੱਕਿਆ ਇਹਨਾਂ ਦਾ ਕਿ? ਤੇ ਕੋਈ ਅਹ, ਸੁਣਨ ਨੂੰ ਮਿਲਿਆ ਕਿ ਤੁਹਾਨੂੰ ਤੁਹਾਨੂੰ ਜਾਨੋਂ ਮਾਰ ਦੀ ਧਮਕੀ ਵੀ ਦੇ ਗਏ ਆ?
ਸਾਨੂੰ ਪੁੱਤ ਉਹਨਾਂ ਨੇ ਆਖਿਆ ਵੀ ਜੇ ਤੁਸੀਂ ਵਾੜ ਵੀ ਬਾਹਰ ਕੱਢੀ ਕਿਤੇ, ਵੀ ਤੁਸੀਂ ਕਿਸੇ ਕੋਲ ਨਾ ਵੀ ਲਿਆ, ਤੁਹਾਨੂੰ ਅਸੀਂ ਫੇਰ ਆਣ ਕੇ ਮਾਰ ਕੇ ਜਾਵਾਂਗੇ।
ਹੂੰ। ਤੇ ਘਰ ਦੇ ਵਿੱਚ ਤੁਸੀਂ ਇਕੱਲੇ ਰਹਿੰਦੇ ਸੀ ਦੋਵੇਂ ਜੀ?
ਇਕੱਲੇ ਰਹਿੰਦੇ ਪੁੱਤ, ਅਸੀਂ ਇਕੱਲੇ ਹੀ ਰਹਿੰਦੇ ਹਾਂ।
ਧੀਆ ਪੁੱਤ ਕਿੰਨੇ ਤੁਹਾਡੇ?
ਚਾਰ ਮੇਰੀਆਂ ਕੁੜੀਆਂ ਨੇ, ਚਾਰੇ ਵਿਆਹੀਆਂ ਆਪਦੇ ਘਰੇ ਹੀ ਆ।
ਹੂੰ। ਹਾਂਜੀ। ਤੇ ਇਸ ਮਸਲੇ ਬਾਰੇ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਤੁਸੀਂ?
ਦਿੱਤੀ ਆ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ?
ਕਰਨਗੇ ਹੀ।
ਕੋਈ ਮੌਕਾ ਵੇਖਣ ਆਇਆ ਇੱਥੇ?
ਆਏ ਆ, ਅੱਜ ਸਵੇਰੇ ਵੀ ਆਏ ਸੀ ਉਹ, ਕੱਲ ਵੀ ਆਏ।
ਹਾਂਜੀ।
ਹਾਂ।
ਕੀ ਮੰਗ ਕਰਦੇ ਜੀ ਹੁਣ ਪ੍ਰਸ਼ਾਸਨ ਤੋਂ?
ਅਸੀਂ ਆਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ।
ਉਹ ਤਾਂ ਇਸ ਤਰ੍ਹਾਂ ਮਾੜੇ ਦੀ ਤੇ ਜ਼ਿੰਦਗੀ ਨਾ ਰਹੇਗੀ, ਸਾਡੇ ਵਰਗੇ ਫਿਰ ਗਰੀਬ ਕਿੱਧਰ ਜਾਣਗੇ?
ਅ, ਹਾਂਜੀ ਸਰ, ਬੀਤੀ ਰਾਤ ਅ, ਬਜ਼ੁਰਗ ਜੋੜੇ ਤੋਂ ਜਿਹੜਾ ਬੰਦੀ ਬਣਾ ਕੇ ਕੁਝ ਰਕਮ ਦੀ ਜਿਹੜੀ ਲੁੱਟ ਕੀਤੀ ਗਈ ਹੈ ਤੇ ਉਸ ਸੰਬੰਧੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਦੇਖੋ ਜੀ, ਜਰਨੈਲ ਸਿੰਘ ਇੱਥੋਂ ਜਿਹੜਾ ਨੈਸ਼ਨਲ ਹਾਈਵੇ ਇੱਥੋਂ ਦਸ ਪੰਦਰਾਂ ਕਿਲੇ ਦੂਰ ਬੈਕ ਤੇਰੇ ਤੇ ਬਜ਼ੁਰਗ ਜੋੜਾ, ਜਰਨੈਲ ਸਿੰਘ ਦੀ ਵਾਈਫ, ਚਾਰ ਬੇਟੀਆਂ, ਚਾਰੇ ਵਿਆਹੀਆਂ ਵਾ। ਤੇ ਰਾਤ ਬਾਰਾਂ ਵਜੇ ਬੰਦੇ ਆਏ, ਉਹਨਾਂ ਨੂੰ ਬੰਦੀ ਬਣਾ ਕੇ ਤੇ ਘਰੋਂ ਇੱਕ ਲੱਖ ਰੁਪਈਆ ਹੋਰ ਸਮਾਨ ਨਾਲ ਲੈ ਗਏ ਲੁੱਟ ਕੇ। ਉਹਦੇ ਸੰਬੰਧੀ ਮੌਕੇ ਜਾ ਕੇ ਉਹਨਾਂ ਦਾ ਬਿਆਨ ਲਿਖ ਕੇ ਐਫ I R ਦਰਜ ਕਰ ਦਿੱਤੀ ਕਿ ਹਰ ਤਰੀਕੇ ਨਾਲ, ਹਰ ਐਂਗਲ ਤੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ। ਇਲੈਕਟ੍ਰੋਨਿਕ ਤਰੀਕੇ ਨਾਲ ਡੈਂਪ ਵੀ ਚੁਕਾਇਆ ਗਿਆ, ਡੌਗਸ ਕਾਰਡ ਮੰਗਾਇਆ ਗਿਆ, ਫਿੰਗਰਪ੍ਰਿੰਟ ਚੁਕਾਏ ਗਏ ਤੇ ਜਿਹੜੀ ਆ ਤਫਤੀਸ਼ ਪੂਰੀ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਤੁਰੰਤ ਜਿਹੜੀ ਆ ਛੇਤੀ ਤੋਂ ਛੇਤੀ ਇਹ ਦੋਸ਼ੀਆਂ ਨੂੰ ਤਲਾਸ਼ ਕਰਕੇ ਤੇ
ਸਰ, ਕੋਈ ਸੱਟ ਪਿੱਟ ਵੀ ਲੱਗੀ ਬਜ਼ੁਰਗ ਜੋੜੇ ਦੇ?
ਨਹੀਂ, ਉਹਨਾਂ ਦੇ ਸੱਟ ਜ਼ਿਆਦਾ ਤੌਰ ਤੇ ਨਹੀਂ ਗੀ, ਪਰ ਉਹਨਾਂ ਨੂੰ ਡਰਾਇਆ ਧਮਕਾਇਆ ਅੱਜ ਕਿਹਾ ਵੀ ਮੇਰੇ ਗ- ਗਲ ਵੀ ਘੁੱਟਿਆ ਮੇਰੀ ਵਾਈਫ ਦਾ। ਉਦਾਂ ਬਾਹਰ ਹੀ ਨਿਸ਼ਾਨ ਕੋਈ ਨਹੀਂ ਸੀਗਾ।
ਜੀ, ਹੁਣ ਤੱਕ ਸਰ ਕੋਈ ਪਤਾ ਲੱਗਾ?
ਅਜੇ ਤੱਕ ਤਾਂ ਕੋਈ ਨਹੀਂ, ਪਰ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਅਗਲੀ ਅ, ਕੀ ਕਾਰ ਅਮਲ 'ਚ ਕੀ ਕਾਰਵਾਈ ਕੀਤੀ ਜਾ ਰਹੀ?
ਦੇਖੋ ਜੀ, ਐਫ I R ਦਰਜ ਕਰ ਦਿੱਤੀ ਆ ਜਰਨੈਲ ਸਿੰਘ ਦੇ ਬਿਆਨ ਤੇ ਤੇ ਜਿਹੜੀ ਆ ਇਲੈਕਟ੍ਰੋਨਿਕ ਤਰੀਕੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ, ਡੈਂਪ ਚੁਕਾ ਕੇ ਉਹਦੇ ਕਾਲ ਡਿਟੇਲ ਸਾਰਾ ਸਾਰੇ ਬੰਦੇ।
ਠੀਕ ਹੈ ਜੀ।